ਹੱਥ ਵਿੱਚ ਸਰਟੀਫਿਕੇਟਾਂ ਦਾ ਢੇਰ ਅਤੇ ਸਬਜ਼ੀ ਦੀ ਰੇਹੜੀ ਲਾਉਣ ਵਾਲੇ ਇਹ ਸਰਦਾਰ ਸਾਹਿਬ ਕੋਈ ਆਮ ਨਹੀਂ ਹੈ। ਚਾਰ ਐਮ ਏ ਕੀਤੀਆਂ ਨੇ ਅਤੇ ਪੀ ਐਚ ਡੀ ਹੋਲਡਰ ਨੇ ਸੰਦੀਪ ਸਿੰਘ, ਜੋ ਅੱਜ ਸਬਜ਼ੀ ਦੀ ਰੇਹੜੀ ਲਾਉਣ ਦੇ ਲਈ ਮਜਬੂਰ ਨੇ। ਇਹਨਾਂ ਦੇ ਸਰਟੀਫਿਕੇਟਾਂ ਦੇ ਨਾਲੋਂ ਵੱਧ ਰੇਟ ਇਹਨਾਂ ਦੀ ਸਬਜ਼ੀ ਦਾ ਏ, ਜਿਹੜਾ ਰਾਤ ਨੂੰ ਘੱਟੋ ਘੱਟ ਰੋਟੀ ਦਾ ਹੀਲਾ ਤੇ ਕਰ ਦਿੰਦੀਆਂ ਨੇ। ਸੰਦੀਪ ਸਿੰਘ ਹੋਣੀ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਨੇ। ਅੱਜ ਇਹ ਸਬਜ਼ੀ ਵਾਲੀ ਰੇਹੜੀ ਜਿਹੜੀ ਆ ਗਲੀ ਗਲੀ ਦੇ ਵਿੱਚ ਲੈ ਕੇ ਘੁੰਮਦੇ ਨੇ, ਪੀ ਐਚ ਡੀ ਸਬਜ਼ੀ ਵਾਲਾ। ਸੰਦੀਪ ਨੇ M A Punjabi, M A women study, M A journalism, M A political science ਕੀਤੀ ਹੈ ਤੇ ਨਾਲ ਪੀ ਐਚ ਡੀ ਕੀਤੀ ਹੈ ਲਾਅ ਦੇ ਵਿੱਚ। ਮੈਨੂੰ ਤੇ ਆਹ ਵੀਡੀਓ ਦੇਖ ਕੇ ਪਹਿਲਾਂ ਤਾਂ ਇੰਨਾ ਗੁੱਸਾ ਚੜਿਆ ਸੀ ਵੀ ਵੇਖ ਲਓ ਸਾਡੀਆਂ ਸਰਕਾਰਾਂ ਦਾ ਹਾਲ, ਵੀ ਇੰਨਾ ਪੜ੍ਹ ਲਿਖ ਕੇ ਬੰਦਾ ਜੇ ਰੇਹੜੀ ਲਾਉਣ ਦਿਆ ਤਾਂ ਫਿਰ ਪੜ੍ਹ ਕੇ ਇੰਨਾ ਪੈਸਾ ਲਾਉਣ ਦੀ ਵੀ ਕੀ ਲੋੜ ਆ। ਪਰ ਦੂਜੇ ਬੰਨੇ ਜਦੋਂ ਸੰਦੀਪ ਹੋਣਾ ਦੀ ਮੈਂ ਵੀਡੀਓ ਦੇਖੀ ਤੇ ਇਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ, ਮੈਂ ਵੈਸੇ ਹੀ ਚੜ੍ਹਦੀ ਕਲਾ ਦੇ ਵਿੱਚ ਹੋ ਗਿਆ ਵੀ ਇੰਨਾ ਪੜ੍ਹਨ ਲਿਖਣ ਤੋਂ ਬਾਅਦ ਵੀ ਬੰਦਾ ਜੇ ਚੜ੍ਹਦੀ ਕਲਾ 'ਚ ਆ ਤੇ ਕਹਿੰਦਾ ਕੋਈ ਗੱਲ ਨਹੀਂ, ਮੈਨੂੰ ਕੋਈ ਸ਼ਿਕਵਾ ਨਹੀਂ ਆ ਜ਼ਿੰਦਗੀ ਤੋਂ, ਮੈਂ ਹੱਸ ਕੇ ਇਹ ਰੇਹੜੀ ਲਾਉਣ ਦਿਆਂ, ਤਾਂ ਮੈਨੂੰ ਬੜਾ ਹੌਸਲਾ ਮਿਲਿਆ। ਤੇ ਤੁਸੀਂ ਵੀ ਜ਼ਰੂਰ ਸੰਦੀਪ ਸਿੰਘ ਹੋਣਾ ਦਾ ਹੌਸਲਾ ਵਧਾਉਣਾ, ਕਿਉਂਕਿ ਇਹੋ ਜਿਹੇ ਬੰਦੇ ਜਦੋਂ ਹੌਸਲਾ ਛੱਡਦੇ ਆ ਨਾ ਤੇ ਫਿਰ ਬਹੁਤ ਮਾੜਾ ਕੰਮ ਹੁੰਦਾ। ਤੁਸੀਂ ਕਮੈਂਟਾਂ ਦੇ ਵਿੱਚ ਸੰਦੀਪ ਦਾ ਹੌਸਲਾ ਜ਼ਰੂਰ ਵਧਾਉਣਾ ਤੇ ਸੁਣਿਓ ਸੰਦੀਪ ਦੀ ਗੱਲ।
ਭਾਜੀ, ਕੀ ਨਾਮ ਤੁਹਾਡਾ?
ਸੰਦੀਪ ਸਿੰਘ।
ਭਾਜੀ, ਕਿੰਨੇ ਪੜ੍ਹੇ ਲਿਖੇ ਤੁਸੀਂ?
ਮੈਂ ਪੀ ਐਚ ਡੀ ਕੀਤੀ ਹੈ ਲਾਅ ਦੇ ਵਿੱਚ ਤੇ ਚਾਰ ਐਮ ਏ ਕੀਤੀਆਂ ਹੋਈਆਂ ਨੇ ਤੇ ਐਟ ਪ੍ਰੈਜ਼ੈਂਟ ਮੈਂ ਬੀ ਲਿਬ ਕਰ ਰਿਹਾ।
ਤੇ ਕਿਉਂ ਇਹ ਰੇਹੜੀ ਲਾਉਣੀ ਚਾਹੀਦੀ ਤੁਹਾਨੂੰ ਸਬਜ਼ੀ ਦੀ?
ਗੌਰਮੈਂਟ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਗਿਆਰਾਂ ਸਾਲ ਤੋਂ ਟੀਚ ਕਰ ਰਿਹਾ ਸੀ। ਜਦੋਂ ਲੱਗਾ ਕਿ ਉਹ ਸਾਨੂੰ ਰੈਗੂਲਰ ਨਹੀਂ ਕਰਦੇ ਪਏ ਤੇ ਮਸਲਾ ਆਪਣੀ ਸਰਵਾਈਵਲਸ਼ਿਪ ਦੇ ਉੱਪਰ ਆ ਕੇ ਆ ਜਾਂਦਾ ਹੈ, ਤਾਂ ਫਿਰ ਆਪਣਿਆਂ ਦੀ ਜਦੋਂ ਗੱਲ ਕਰੀਏ ਤਾਂ ਫਿਰ ਕੰਮ ਦੇ ਲਈ, ਆਪਣੇ ਰੁਜ਼ਗਾਰ ਦੇ ਲਈ ਸਾਨੂੰ ਇਹ ਰੇਹੜੀ ਲਗਾਉਣੀ ਪਈ।
ਕਿਹੜੀ ਕਿਹੜੀ ਡਿਗਰੀ ਕੀਤੀ ਤੁਸੀਂ?
ਮੈਂ ਐਮ ਏ ਪੰਜਾਬੀ ਕੀਤੀ ਹੈ, ਐਮ ਏ ਜਰਨਲਿਜ਼ਮ ਹੈ, ਐਮ ਏ ਵਿਮਨ ਸਟੱਡੀ ਹੈ, ਐਮ ਏ ਪੋਲੀਟੀਕਲ ਸਾਇੰਸ ਆ, ਬੀਲਿਬ ਮੈਂ ਕਰ ਰਿਹਾ।
ਤੇ ਖੁਸ਼ ਹੋ ਤੁਸੀਂ ਇਹ ਰੇਹੜੀ ਦਾ ਕੰਮ ਕਰਕੇ ਹੁਣ?
ਖੁਸ਼ ਹੋਣਾ ਹੀ ਪੈਣਾ।